ਮੁਰਦਾਬਾਦ! ਪੁਰਾਣੀ ਪੈਨਸ਼ਨ, ਪੁਰਾਣੀ ਪੈਨਸ਼ਨ।
ਭਾਈ, ਅੱਗੇ ਹੋ ਜਾਓ ਤੁਸੀਂ। ਉਹ ਵਿੱਚ ਗਿਆ ਨੇ, ਵਿੱਚ ਤਾਂ ਆਉਣਾ।
ਇਹਨਾਂ ਨੂੰ ਖੜੇ ਰਹਿਣ ਦਿਓ, ਕੋਈ ਨਹੀਂ।
ਓਏ ਬਸ ਕਰੋ ਭਾਈ। ਓਏ ਭਾਈ, ਵਿੱਚ ਆ ਜਾਓ, ਚੱਕ ਕੇ ਹੁਣ ਖੜਾ ਕਰ ਦੋ ਫਿਰ ਚੱਕ ਕੇ। ਭਾਈ, ਉਹ ਛੱਟ ਮਰਾ ਲੇਗਾ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਉਹ ਸਾਹ ਨਾ ਪਲਟਾ ਲਈ ਬਾਈ।
ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਹਾਏ ਹਾਏ, ਮੁੱਖ ਮੰਤਰੀ ਮੁਰਦਾਬਾਦ, ਪੈਨਸ਼ਨ ਖਾ ਗਿਆ ਹਾਏ ਹਾਏ, ਮੁੱਖ ਮੰਤਰੀ ਮੁਰਦਾਬਾਦ, ਪੈਨਸ਼ਨ ਖਾ ਗਿਆ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਸਾਰੇ ਲੁਟੇਰੇ ਹਾਏ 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 ਵੱਲੋਂ, ਪ੍ਰਧਾਨਾਂ ਵੱਲੋਂ, ਕਨਵੀਨਰਾਂ ਵੱਲੋਂ ਮੁੱਖ ਮੰਤਰੀਆਂ ਨੂੰ, ਪਹਿਲਾਂ ਅਕਾਲੀ ਸਰਕਾਰ ਨੂੰ ਅਸੀਂ ਮੰਗ ਪੱਤਰ ਦਿੱਤੇ, ਫਿਰ ਅਸੀਂ ਕਾਂਗਰਸ ਸਰਕਾਰ ਨੂੰ ਮੰਗ ਪੱਤਰ ਦਿੱਤੇ, ਹੁਣ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਮੰਗ ਪੱਤਰ ਦੇ ਰਹੇ ਹਾਂ ਤੇ ਉਹ ਸਾਨੂੰ ਹਰ ਵਾਰ ਮੀਟਿੰਗ ਦਾ ਟਾਈਮ ਦੇ ਦਿੰਦੇ ਆ, ਜੋ ਕਿ ਬੇਸਿੱਟਾ ਨਿਕਲਦੀ ਆ। ਅੱਜ ਅਸੀਂ ਬਹੁਤ ਹੀ ਮਤਲਬ ਕਿ ਸ਼ਰਮ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਇਸ ਪੰਜਾਬ ਦੇਸ਼ ਦੀਆਂ ਔਰਤਾਂ ਹੋਣਾ ਸਾਨੂੰ ਚੰਗਾ ਵੀ ਨਹੀਂ ਲੱਗ ਰਿਹਾ ਹੈਗਾ, ਕਿਉਂਕਿ ਹਰ ਵਾਰ ਇਹਨਾਂ ਦੀ ਸਰਕਾਰਾਂ ਵੱਲੋਂ, ਤਿੰਨੇ ਹੀ ਸਰਕਾਰਾਂ ਵੱਲੋਂ ਸਾਡੇ ਜੋ ਵੀ ਕੋਈ ਵੀ ਰੈਲੀ ਹੁੰਦੀ ਆ, ਕਿਸਾਨਾਂ ਦੀ ਰੈਲੀ ਹੋਵੇ, ਮਜ਼ਦੂਰਾਂ ਦੀ ਰੈਲੀ ਹੋਵੇ, ਮੁਲਾਜ਼ਮਾਂ ਦੀ ਰੈਲੀ ਹੋਵੇ, ਉਹਨਾਂ ਨਾਲ ਇੰਨਾ ਘਟੀਆ ਵਤੀਰਾ ਕਰਦੇ ਨੇ ਤੇ ਵੋਟਾਂ ਮੰਗਣ ਵਾਰੀ ਇਹ ਸਾਡੇ ਘਰਾਂ ਦੇ ਵਿੱਚ ਸਾਡੇ ਅੱਗੇ ਹੱਥ ਜੋੜਦੇ ਨੇ। ਤੇ ਹੁਣ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਅੱਜ ਤੋਂ ਬਾਅਦ ਸਾਡੇ ਘਰਾਂ ਵਿੱਚ ਵੋਟਾਂ ਮੰਗਣ ਨਾ ਆਇਓ। ਤੇ ਮੈਂ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਹੀ ਜਿੰਨੀਆਂ ਵੀ ਮਹਿਲਾ ਐਮਐਲਏ ਭੈਣਾਂ ਨੇ, ਖਾਸ ਕਰਕੇ ਗਗਨ ਮਾਨ ਜੀ ਨੂੰ, ਜਿਹੜੀ ਕਹਿੰਦੀ ਸੀ ਅੱਜ ਤੋਂ ਬਾਅਦ ਭੈਣਾਂ ਦੀਆਂ ਚੁੰਨੀਆਂ ਕਿਸੇ ਵੀ ਰੈਲੀ ਵਿੱਚ ਨਹੀਂ ਰੁਲਣਗੀਆਂ, ਤੇ ਅੱਜ ਉਹ ਮੈਂ ਗਗਨ ਮਾਨ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ, ਮੇਰੇ ਮਾਨਸਾ ਜ਼ਿਲ੍ਹੇ ਦੀ ਵੀ ਉਹ ਆ ਤੇ ਉਹ ਸਾਡੀ ਹਰ ਇੱਕ ਰੈਲੀ ਦੇ ਵਿੱਚ ਆਉਂਦੀ ਤਾਂ ਉਹਨੂੰ ਅਸੀਂ ਚੰਗਾ ਸਮਝਦੇ। ਇਸ ਕਰਕੇ ਅਸੀਂ ਬਹੁਤ ਹੀ ਮੰਦਭਾਗੀ ਘਟਨਾ, ਮਤਲਬ ਕਿ ਅਸੀਂ ਬਹੁਤ ਹਰਟ ਹੋ ਰਹੇ ਹਾਂ।
ਇਹਨਾਂ ਨੇ ਸਾਡੇ ਨਾਲ, ਅਸੀਂ ਘਰ ਘਰ ਜਾ ਕੇ ਵੋਟਾਂ ਪਵਾਈਆਂ, ਘਰ ਘਰ ਜਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ। ਇਹ ਸਿਲਾ ਦਿੱਤਾ ਇਸ ਸਰਕਾਰ ਨੇ ਸਾਨੂੰ।
ਸੀਗਾ, ਉਸ ਵਿੱਚ ਭਗਵੰਤ ਮਾਨ ਸਾਹਿਬ ਨੇ ਮੋਹਾਲੀ ਦੇ ਵਿੱਚ ਇੰਨੇ ਬੈਨਰ ਲਾਏ, ਇੰਨੇ ਬੈਨਰ ਲਾਏ, ਜਦੋਂ ਕਿ ਸਾਡੇ ਜੀਪੀਐਫ ਦੇ ਖਾਤੇ ਨਹੀਂ ਖੋਲੇ ਗਏ। ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਬੇਨਤੀ ਵੀ ਕਰਦੇ ਹਾਂ, ਚਲੋ ਅੱਜ ਅਸੀਂ ਉੱਤੇ ਸ਼ਹਿਰ ਦੇ ਵਿੱਚ ਆਏ ਹਾਂ, ਸਾਡਾ ਫਰਜ਼ ਬਣਦਾ ਧਰਨੇ ਕਰਨਾ। ਜਦੋਂ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ ਹੈਗੀ, ਅਸੀਂ ਹੁਣ ਉਮੀਦ ਹੀ ਕਰ ਸਕਦੇ ਹਾਂ। ਦੇਖੋ, ਲੜ ਵੀ ਅਸੀਂ ਰਹੇ ਹਾਂ, ਪਰ ਜੋ ਹੁਣ ਸਾਡੀ ਮੁੱਖ ਪ੍ਰਧਾਨਾਂ ਵੱਲੋਂ ਜੋ ਵੀ ਡਿਸੀਜਨ ਹੋਊਗਾ, ਅਸੀਂ ਉਸ ਤੇ ਖਰਾ ਉਤਰਾਂਗੇ।
ਹਾਂਜੀ, ਆ ਜਿਹੜਾ ਇੱਥੇ ਧਰਨਾ ਦਿੱਤਾ ਹੈਗਾ, ਊਂ ਤਾਂ ਭਗਵੰਤ ਮਾਨ ਜੀ ਜਦੋਂ ਵੋਟਾਂ ਲੈਣ ਟਾਈਮ ਕਹਿੰਦੇ ਸੀਗੇ ਸਾਡੀਆਂ ਸੜਕਾਂ ਤੇ ਨਾਲੇ ਤਾਂ ਨਾ ਤਾਂ ਆਪ ਧੀਆਂ ਭੈਣਾਂ ਦੀ ਪੱਤ ਰੁਲੂਗੀ। ਅੱਜ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ, ਅੱਜ ਤੁਹਾਡੀ ਪੱਤ ਰੁਲ ਰਹੀ ਹੈਗੀ। ਤੁਸੀਂ ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਮੁੱਕਰ ਗਏ। ਆਹ ਦੇਖੋ, ਲੱਤ ਤੇ ਸੱਟ ਵੱਜੀ, ਕਿੰਨਾ ਬੁਰਾ ਹਾਲ ਕੀਤਾ ਹੈਗਾ, ਤੁਰਿਆ ਨਹੀਂ ਜਾ ਰਿਹਾ ਹੈਗਾ। ਨਾਲੇ ਇੱਥੇ ਜੁੱਤੀਆਂ ਰੋਲੀਆਂ ਆਈਆਂ, ਨਾਲੇ ਉਹ ਪੱਗਾਂ ਰੋਲੀਆਂ ਆਈਆਂ, ਨਾਲੇ ਚੁੰਨੀਆਂ ਰੋਲੀਆਂ ਆਈਆਂ। ਇਹ ਭਗਵੰਤ ਮਾਨ ਨੂੰ ਵੋਟਾਂ ਪਾਉਣ ਦਾ ਇਹ ਫਾਇਦਾ ਹੈਗਾ। ਅਗਲੀ ਆਉਣ ਵਾਲੀ 24 ਤਰੀਕ ਨੂੰ ਤੇ ਵੱਡੀਆਂ ਵੋਟਾਂ ਦੇ ਵਿੱਚ ਭਗਵੰਤ ਮਾਨ ਨੂੰ ਸਾਰੇ ਵੋਟਾਂ ਦਾ ਬਾਈਕਾਟ ਕਰੋ। ਜੇ ਪੈਨਸ਼ਨ ਲਾਗੂ ਨਾ ਕੀਤੀ ਤਾਂ ਵੋਟਾਂ ਦਾ ਸਾਡੇ ਵੱਲੋਂ ਬਾਈਕਾਟ ਬਣੂਗਾ। ਇਹ ਝੂਠੀ ਸਰਕਾਰ, ਇਹ ਝੂਠੀ ਸਰਕਾਰ ਹੈਗੀ।
ਡਿਮਾਂਡ ਹੈ ਵੀ ਸਾਡੇ ਜਿਹੜੇ ਆਗੂਆਂ ਦੀ ਮੀਟਿੰਗ ਆ ਗਈ, ਉਹ ਪੰਜਾਬ ਦੇ ਮੁੱਖ ਮੰਤਰੀ ਨਾਲ ਕਰਵਾਈ ਜਾਵੇ, ਕਿਉਂਕਿ ਮੰਤਰੀ ਨੇ ਜਿਹੜੇ ਫੈਸਲਾ ਲੈ ਸਕਣ ਦੀ ਸਮਰੱਥਾ ਦੇ ਵਿੱਚ।